ਲਓ ਜੀ, ਰਾਤ ਨੂੰ ਲਾਈਵ ਹੋਏ ਆ ਜੀ ਸਰਹੰਦ ਤੋਂ। ਅਸੀਂ ਮੇਨ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆ ਗਏ, ਮੈਂ ਤੇ ਬੰਤ ਬਾਈ। ਤੇ ਉਹ ਤੁਸੀਂ ਜਾਨਵਰ ਵਲੌਗ ਪਰ ਦੇਖਿਓ। ਮੈਂ ਕਿਹਾ ਹੁਣ ਤੁਹਾਨੂੰ ਸੰਗਤਾਂ ਦੇ ਦਰਸ਼ਨ ਕਰਵਾ ਦਈਏ। ਤੇ ਸਾਹਮਣੇ ਜੋਤੀ ਸਰੂਪ ਗੁਰਦੁਆਰਾ ਦਿਖ ਰਿਹਾ।
ਸਾਹਮਣੇ ਜੋਤੀ ਸਰੂਪ ਗੁਰਦੁਆਰਾ।
ਤੇ ਆਹ ਜੀ ਸਮੂਹ ਸਾਧ ਸੰਗਤ ਪਿੰਡ ਕਾਲੀਆਂ ਸੰਗਰੂਰ ਤੋਂ ਆਇਆ ਹੈ ਜੀ ਲੰਗਰ। ਬੱਲੇ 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 ਬੱਲੇ, ਬਹੁਤ ਦੂਰ ਤੇ ਹਰਿਆਣੇ ਤੋਂ ਜੀ, ਆਹ ਕੈਥਲ
ਬਹੁਤ ਦੂਰ ਤੇ ਆ ਲੋਕ ਭਾਈ, ਕਰਨਾਲ।
ਕੈਥਲ ਤੋਂ ਆਇਆ ਹੋਇਆ ਜੀ ਆਹ। ਵਾਹ ਬਈ ਵਾਹ, ਸੰਗਤ ਦਾ ਉਤਸ਼ਾਹ ਦੇਖਣ ਨੂੰ ਬਣਦਾ ਭਾਈ। ਉਹ ਸਾਹਮਣੇ ਜੋੜਾ ਘਰ ਇੱਧਰ ਇਸ ਸਾਈਡ। ਤੇ ਹੁਣ ਤੁਹਾਨੂੰ ਸਾਹਮਣੇ ਜੋਤੀ ਸਰੂਪ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ। ਲੈ ਵੀ ਸਾਰੇ, ਅੱਜ ਨਹੀਂ ਮੈਨੂੰ ਲੱਗਦਾ ਬਾਈ ਜਾਮ ਖੁੱਲਦਾ ਲੱਗਦਾ। ਕੱਲ ਤਾਂ ਕਹਿੰਦੇ ਖੁੱਲ ਗਿਆ ਤਾਂ ਇਸ ਟਾਈਮ, ਅੱਜ ਨਹੀਂ ਖੁੱਲਦਾ ਹੈਗਾ ਜਾਮ। ਲੋਕ ਬਾਈ ਟਰੈਕਟਰ ਬਹੁਤ ਲੈ ਕੇ ਆਏ ਹੋਏ ਇਸ ਵਾਰੀ, ਪਹਿਲੀ ਵਾਰ ਦੇਖੇ ਨੇ ਟਰੈਕਟਰ ਮੈਂ।
ਉਹਦਾ ਪੁਲਿਸ ਵਾਲੇ ਰੋਕੀ ਜਾਂਦੇ ਆ।
ਹਾਂ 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 ਭਾਈ, ਪੁਲਿਸ ਵਾਲੇ ਦੀ ਬਹੁਤ ਸਖਤ ਡਿਊਟੀ ਹੈ। ਉਹ ਦੇਖੋ ਮੁੰਡੇ ਕਿੱਥੇ ਬੈਠੇ ਮੂਹਰੇ ਟਰੈਕਟਰ ਦੇ ਹਨ। ਹੁਣ ਇਹਨਾਂ ਨੇ ਆਪਣੇ ਆਪਣੇ ਟਿਕਾਣੇ ਪਰ ਪਹੁੰਚਣਾ ਜਿੱਥੇ ਹਰ ਸਾਲ ਇਹ ਖੜਦੇ ਆ ਟਰੈਕਟਰ ਵਾਲੇ। ਤੇ ਇੱਕ ਆਪਾਂ ਕੱਲ੍ਹ ਨੂੰ ਦਿਨ 'ਚ ਵੀ ਲਾਈਵ ਲਾਵਾਂਗੇ, ਕੱਲ੍ਹ ਨੂੰ ਦਿਨ 'ਚ ਵੀ ਦਿਖਾਵਾਂਗੇ ਤੁਹਾਨੂੰ, ਸੰਗਤਾਂ ਦੇ ਦਰਸ਼ਨ ਕਰਾਵਾਂਗੇ। ਹੁਣ ਰਾਤ ਦੇ ਤਕਰੀਬਨ 1 ਵਜੇ ਚੱਲਿਆ। ਬਾਅਦ ਕਿੰਨਾ ਟਾਈਮ ਹੋ ਗਿਆ ਦੇਖੀ, ਟਾਈਮ ਕਿੰਨਾ ਹੋਇਆ
ਭਾਈ? ਡੇਢ ਪਤਾ ਨੀ ਦੋ
ਦੇਖੀ ਤਾਂ। ਲਓ ਜੀ ਟਾਈਮ ਦੇਖਦੇ ਆ,
2 ਵਜਣ ਲੱਗੇ ਆ।
2 ਵੱਜਣ ਲੱਗੇ ਰਾਤ ਦੇ। ਤਰੀਕ 25 ਹੋ ਗਈ ਹੈ ਨਾ, 26 ਤਰੀਕ ਹੋ ਗਈ, ਸੌਰੀ ਬਾਈ।
26 ਆ।
25 ਨੂੰ ਤਾਂ ਅਸੀਂ ਆਏ ਤੇ ਇੱਥੇ। ਉਹ ਸਾਹਮਣੇ ਗੁਰਦੁਆਰਾ ਜੋਤੀ ਸਰੂਪ। ਹੁਣ ਅਸੀਂ ਆਪਣੇ ਡੇਰੇ ਪਹੁੰਚ ਜਾਣਾ। ਨੰਗੇ ਪੈਰ ਅਸੀਂ ਬਿਲਕੁਲ, ਤੇ ਪੈਰ ਸੁੰਨ ਹੋਏ ਪਏ, ਜਮੇ ਸੁੰਨ, ਬਿਲਕੁਲ ਸੁੰਨ ਹੋਏ ਹੋਏ ਪੈਰ ਸਾਡੇ। ਪਤਾ ਹੀ ਨਹੀਂ ਲੱਗ ਰਿਹਾ ਪੈਰ 'ਚ ਕੋਈ ਬਿਕਰੀ ਬੁਕਰੀ ਵੱਜ ਰਹੀ ਹੈ। ਹਾਂ, ਇਹ ਤਾਂ ਹੁਣ ਸੇਕੇ ਤੇ ਪਤਾ ਲੱਗੂਗਾ
ਜਾਏ ਤਾਂ ਪਤਾ ਲੱਗੂ ਹੁਣ ਸੇਕੇ ਪੁੱਕੇ ਤੇ ਪਤਾ ਪੈਰ ਨਾਲ ਆ।
ਵੀ ਪੈਰ ਨਾਲ ਬਹੁਤ ਸੁੰਨ ਹੋਏ ਪਏ। ਲੈ ਵੀ ਇੱਥੇ ਚਾਹ ਦੇ ਨਾਲ ਬ੍ਰੈਡ ਵਰਤਾਏ ਜਾ ਰਹੇ ਆ। ਇਹ ਤਾਂ ਆਪਣੀ ਕਾਪੀ ਕਰੀ ਲੱਗਦੀ ਮੈਨੂੰ ਬਾਈਆਂ ਨੇ। ਲਈਏ ਇੱਕ ਇੱਕ ਬਾਈ ਸੈਂਡਵਿਚ। ਆ ਵੀ ਇੱਕ ਸੈਂਡਵਿਚ ਲੈ ਵੀ, ਚਾਹ ਦੇ ਨਾਲ ਸੈਂਡਵਿਚ ਲੱਤਾ ਜਾਊ ਜੀ ਵੀਰੇ। ਸ਼ੁਕਰੀਆ ਵੀਰੇ। ਚੱਲ ਚਾਹ ਪੀ ਲਈਏ ਫਿਰ।
ਆਜੋ ਜੀ ਆਜੋ, ਸੈਂਡਵਿਚ ਜੀ।
ਬਸ ਜੀ ਬਸ। ਲੈ ਭਾਈ, ਬਾਈ ਏਦਾਂ ਨਹੀਂ ਬੋਲੀ ਜਾਂਦਾ, ਝੁਲਸ ਲੋ ਯਾਰ, ਇੰਨੇ ਪਿਆਰ ਨਾਲ ਅਗਲੇ ਨੇ ਲੰਗਰ ਲਾਇਆ ਹੋਇਆ। ਹਾਂ,
ਆਪਣੇ ਪਿੰਡ ਵਾਲੇ ਨਾਲ ਸੈਂਡਵਿਚ ਦਾ ਕਾਹਦਾ?
ਆਪ ਆਹੀ ਚੀਜ਼ ਆਪਣੇ ਵੀ ਪਿੰਡ ਮੁੰਡਿਆਂ ਨੇ ਲਾਉਣਾ ਜਿਹੜਾ
ਮੈਂ ਕਹਿੰਦਾ 4 ਵਜੇ ਸ਼ੁਰੂ ਕਰ ਲਾਂਗੇ। ਕਿੰਨੇ ਵਜੇ? 2 ਵਜੇ?
ਸਵੇਰੇ ਸਵੇਰੇ
ਕਿੰਨੇ ਵਜੇ?
ਸਵੇਰੇ 7 ਵਜੇ ਚੱਲ ਕਰ ਦੇਣੇ ਸ਼ੁਰੂ ਉਹਨਾਂ ਨੇ।
ਨਹੀਂ ਨਹੀਂ, ਸਾਜਰੇ ਕਰਨਗੇ।
ਲਓ ਜੀ, ਸੈਂਡਵਿਚ ਅਸੀਂ ਖਾ ਕੇ ਅੱਗੇ ਚੱਲ ਪਏ। ਸਾਹਮਣੇ ਜੋਤੀ ਸਰੂਪ ਗੁਰਦੁਆਰਾ। ਤੁਸੀਂ ਵੀ ਸਾਡੇ ਨਾਲ ਨਾਲ ਸੰਗਤਾਂ ਦੇ ਦਰਸ਼ਨ ਕਰ ਰਹੇ ਹੋ ਭਾਈ। ਉਹ ਸਾਹਮਣੇ ਜੋਤੀ ਸਰੂਪ ਹੈ, ਸਾਈਡ ਵੀ ਰਸਤਾ ਹੈਗਾ। ਇਹਦੇ ਤੁਸੀਂ ਜਾਨ mahal vlog ਪਰ ਕਰਿਓ ਜੀ ਦਰਸ਼ਨ ਸਾਰੇ ਗੁਰਦੁਆਰਾ ਸਾਹਿਬ ਦੇ ਇੱਥੇ ਦੇ। ਇਹਨਾਂ ਟਰੈਕਟਰ ਵਾਲਿਆਂ ਨੂੰ ਪੁੱਛੀਏ, ਆ ਰਹੇ ਕਿ ਜਾ ਰਹੇ ਆ ਇਹ? ਨਾ, ਇਹ ਤਾਂ ਖੜਾਤਾ ਬਾਈ ਨੇ ਸਾਈਡ ਪਰ। ਕੋਈ ਬੰਦੇ ਕੱਲ੍ਹ ਦੇ ਵੀ ਆਏ ਹੋਣੇ ਆ ਬਾਈ ਸੰਗਤਾਂ। ਮਰਨੀ ਜੋ ਮਰੈ। ਲਓ ਜੀ, ਆਹ ਮੇਨ ਨਾਕਾ ਇੱਥੇ ਪੁਲਿਸ ਵਾਲਿਆਂ ਦਾ। ਇਹ ਸਾਈਡ ਨੂੰ ਵੀ ਜਾਂਦੇ ਆ ਸੰਗਤਾਂ। ਉੱਧਰ ਤੇ ਆ ਰਹੀ ਆ, ਕੋਈ ਜਾ ਰਹੀਆਂ, ਕੋਈ ਆ ਰਹੀਆਂ, ਕੋਈ ਜਾ ਰਹੀਆਂ। ਰਸਤੇ ਸਾਰੇ ਬਲੌਕ ਹੋਏ ਪਏ ਆ। ਉੱਧਰ ਨਹੀਂ ਬਾਈ, ਦੇਖ, ਸੌਰੀ ਬਾਈ, ਸੌਰੀ, ਸੌਰੀ। ਜਿਹੜੇ ਏਦਾਂ ਟਰੈਕਟਰ ਵਾਲਿਆਂ ਨੂੰ ਅੱਜ ਦੇ ਦਿਨ ਇੱਕ ਦਿਨ ਪਹਿਲਾਂ ਆਉਣਾ ਚਾਹੀਦਾ। ਜਿੱਦਾਂ ਸਾਡੇ ਪਿੰਡ ਵਾਲੇ ਮੁੰਡੇ ਇੱਕ ਦਿਨ ਪਹਿਲਾਂ ਆ ਗਏ ਨਾ, ਪਹਿਲਾਂ ਆ ਗਏ, ਉਹਨਾਂ ਨੇ ਆਪਣੇ ਟਿਕਾਣੇ ਵੇਲੇ ਜੇ ਕਿਤੇ ਅੱਜ ਦੇ ਦਿਨ ਆਉਂਦੇ, ਉਹਨਾਂ ਦੇ ਟਰੈਕਟਰ ਨਹੀਂ ਤਾਂ ਇੱਥੇ ਪਹੁੰਚਦਾ ਸਰੇ। ਉਹਨਾਂ ਕੱਲ੍ਹ ਆ ਕੇ ਉਹਨਾਂ ਟਰੈਕਟਰਾਂ ਦੀ ਪੂਰੀ ਸੈਟਿੰਗ ਕਰ ਲਈ, ਉਹ ਵੀ ਤੁਹਾਨੂੰ ਦਿਖਾਊਂ। ਵੈਸੇ ਤੁਸੀਂ ਦੇਖ ਹੀ ਲਏ ਹੋਣੇ ਉਹਨਾਂ ਦੇ ਮਹਲ, ਕਾਲਾ mahal vlog, ਮਲਕੀਤ ਬਾਈ, ਕਈ ਮੁੰਡੇ ਜਿਹੜੇ ਪਾਉਂਦੇ ਵਲੌਗ ਮੇਰੇ ਪਿੰਡ ਵਾਲੇ, ਤੁਸੀਂ ਪਤਾ ਹੀ ਹੋਣਾ ਤੁਹਾਨੂੰ ਸਾਰਿਆਂ ਨੂੰ, ਮਤਲਬ ਮੇਰੇ ਪਿੰਡ ਬਹੁਤ ਜ਼ਿਆਦਾ ਬਲੌਗਰ ਨੇ। ਲਓ ਭਾਈ, ਟਾਇਰ ਦੇਖੋ ਟਰੈਕਟਰ ਦੇ ਜੀ, ਸ਼ੁਕਰਾਨਾ ਦਾਤਿਆ। ਬਹੁਤ ਸੋਹਣਾ ਟਰੈਕਟਰ ਦੇ ਪਿੱਛੇ ਲਿਖਿਆ ਹੋਇਆ ਸੀ ਸ਼ੁਕਰਾਨਾ ਦਾਤੇ। ਉਧਰ ਦੋ ਦੋ ਟਰੈਕਟਰਾਂ ਦੀ ਲਾਈਨਾਂ, ਤੁਸੀਂ ਦੇਖੋ ਤਾਂ ਸਹੀ ਟਰੈਕਟਰ ਕਿੰਨੇ ਆ ਜੀ, ਕਿੱਥੋਂ ਕਿੱਥੋਂ ਆਏ ਹੋਣੇ ਇਹ।
ਹੁਣ ਕੀ ਪਤਾ ਇੱਥੋਂ ਦਰਸ਼ਨ ਕਰਕੇ ਨਾ ਚਮਕੌਰ ਸਾਹਿਬ ਜਾਣਾ, ਚਮਕੌਰ ਸਾਹਿਬ ਤੋਂ ਅਨੰਦਪੁਰ ਸਾਹਿਬ ਜਾਣਾ, ਸ਼ਾਇਦ ਦਰਸ਼ਨ ਕਰਕੇ ਚੱਲੇ ਹੋਣ ਅੱਜ ਇਹ। ਇਹ ਨਹੀਂ ਹੁਣ ਪਤਾ ਭਾਈ। ਸਾਹਮਣੇ ਭਾਈ ਮੇਰੇ ਪਿੰਡ ਵਾਲਾ, ਮੇਰੇ ਨਾਨਕਾ ਦਾ ਲੰਗਰ ਹੈ, ਇੱਥੇ ਵੀ ਕੱਲ੍ਹ ਨੂੰ ਜਾਵਾਂਗੇ। ਡੇਰਾ ਬਾਬਾ ਸ੍ਰੀ ਚੰਦ ਜੀ, ਉਹ ਸਾਹਮਣੇ ਲਿਖਿਆ ਹੋਇਆ ਉੱਪਰ। ਓਹੋ, ਇੱਥੇ ਹੈ ਨਾ ਵੀ ਭਾਈ, ਪਿੱਛੇ ਸੰਗਤਾਂ ਵਿਸ਼ਰਾਮ ਕਰ ਰਹੀਆਂ ਭਾਈ, ਰਾਤ ਦੇ 2 ਵੱਜ ਗਏ। ਲਓ ਜੀ, ਅਸੀਂ ਪੁੱਜ ਚੱਲੇ ਆਪਣੇ ਡੇਰੇ ਦੇ ਵਿੱਚ। ਹਾਂ ਭਾਈ, ਜਦੋਂ ਹੁਣ ਆਹ ਡੇਰੇ ਵੀ ਸਾਡੇ ਵਾਲੇ ਡੇਰੇ ਜਾਣਾ ਕਿਸੇ ਨੇ। ਅੱਛਾ ਭਾਈ, ਦੇਖੋ ਉਧਰੋਂ ਆਏ ਹੋਣੇ ਆ। ਅੱਛਾ ਗੱਲ ਓਏ,
ਚਲੋ ਚਲੋ,
ਕੱਢ ਲੈ, ਕੱਢ ਲੈ, ਕੱਢ ਲੈ।
ਛੇਤੀ ਟਪਾ।
ਲੈ ਭਾਈ, ਆ ਸਾਡੇ ਡੇਰੇ ਦੇ ਵਿੱਚ ਅਸੀਂ ਪਹੁੰਚ ਗਏ ਆਪਣੇ ਦੇ ਵਿੱਚ। ਸੰਤ ਬਾਬਾ ਬ੍ਰਹਮ ਗਿਆਨੀ। ਮੈਂ ਕਹਿੰਦਾ ਮੇਰੀ ਗੱਡੀ ਆ ਗਈ, 0062 ਨੰਬਰ ਆ ਗੱਡੀ ਦਾ। ਮੈਂ ਕਹਿੰਦਾ ਵਧੀਆ ਰਹੇ ਵੀ ਅਸੀਂ ਪਿੱਛੇ ਗੱਡੀ ਆਪਣੀ ਖੜਾਏ। ਲੈ ਭਾਈ, ਆ ਗਏ ਆਪਣੇ ਡੇਰੇ ਦੇ ਵਿੱਚ। ਲਓ ਭਾਈ, ਪੁੱਜ ਗਏ। ਇੱਥੇ ਡਿਊਟੀਆਂ ਰਾਤ ਦੀਆਂ ਲੱਗੀਆਂ ਹੋਈਆਂ ਮੇਰੀਆਂ ਲੰਗਰਾਂ ਦੇ ਵਿੱਚ। ਦੁਬਾਰੇ ਡਿਊਟੀਆਂ ਸਾਂਭੀਏ। ਬੰਦ ਤਾਂ ਬਾਈ ਆਪਣੇ ਪੈਰ, ਓ ਹੋ ਹੋ, ਸੁੰਨ ਹੋ ਗਏ ਪੈਰ। ਮੈਂ ਤਾਂ ਪਹਿਲੀ ਵਾਰ ਦੇਖ ਹੈਂ।
ਭਰਿਆ ਭਰਿਆ ਜਿਹਾ ਲੱਗਦਾ। ਬਾਬੇ ਦੀ ਫੋਟੋ ਲਾਈ ਆ, ਸਵਾਦ ਲਿਆ।
ਹਾਂ, ਸਾਹਮਣੇ ਬਾਬਿਆਂ ਦੀ ਫੋਟੋ ਲੱਗੀ ਭਾਈ, ਸੰਤ ਮਹਾਰਾਜ ਦੀ ਫੋਟੋ ਲੱਗੀ, ਹੰਸਾਲੀ ਵਾਲਿਆਂ ਦੀ ਲੱਗੀ, ਹੰਸਾਲੀ ਵਾਲੇ ਬਾਬੇ ਦੀ ਫੋਟੋ ਲੱਗੀ ਇੱਧਰ।
ਹੁਣ ਸੰਗਤ ਆਉਣਗੇ ਇੱਥੇ ਲੰਗਰ ਛਕਣਗੀਆਂ। ਜਿਹੜਾ ਸਾਡਾ ਲੰਗਰ ਦੇਰ ਰਾਤ ਤੱਕ ਚੱਲਦਾ।
ਬੰਦ ਨਹੀਂ ਹੁੰਦਾ ਜੀ 24 ਘੰਟੇ।
ਹਾਂ, ਦੇਖਿਆ ਕਾਲੇ ਬਾਈ ਦੀ ਜ਼ਿੰਮੇਵਾਰੀ ਆ। ਹੁਣ ਤਾਂ ਕਾਲੇ ਬਾਈ ਨੂੰ ਕੋਈ ਨਹੀਂ ਦੇਖਦੇ, ਮੈਨੂੰ ਪਤਾ ਤਾਂ ਕਾਲਾ ਬਾਈ ਆ ਇੱਥੇ, ਇਹਨਾਂ ਹੁਣ ਮੈਂ ਕਹਿੰਦਾ ਵੀ ਜਾਣਾ ਫਿਰ ਮੈਨੂੰ ਛੱਡ ਕੇ ਜਾਣਾ।
ਬਾਈ ਨੇ ਪੱਕੀਆਂ ਡਿਊਟੀਆਂ ਲਾਈਆਂ ਇਹਨਾਂ ਦੀਆਂ।
ਹਾਂ ਹਾਂ ਹਾਂ।
ਇਹਨਾਂ ਦੀਆਂ ਪੱਕੀਆਂ ਡਿਊਟੀਆਂ, ਉਹਨਾਂ ਨੇ ਜਿੰਨੀ ਦੇਰ ਤੱਕ ਸੰਗਤ ਸੇਵਾ ਕਰਦੀ ਆ ਓਕੇ, ਜਾਂ ਸੰਗਤ ਪਾਸੇ ਫਿਰ ਪੱਕੀ ਡਿਊਟੀ ਵਾਲੇ ਨੇ ਆ ਜਾਣੇ।
ਫਿਰ ਪੱਕੀ ਡਿਊਟੀ ਵਾਲੇ ਨੇ, ਹਾਂ ਇਹ ਤਾਂ ਹੈ। ਲੈ ਬਾਈ ਟਰੈਕਟਰ, ਅੱਛਾ ਉਹ ਟਰੈਕਟਰ ਜਿਹੜੇ ਪਿੱਛੇ ਪਿੱਛੇ ਆ ਰਹੇ ਇੱਧਰ ਨੂੰ ਮੁੜ ਗਏ ਸਾਰੇ ਹੀ ਉਹ ਆਪਣੇ ਡੇਰੇ 'ਚ ਨੂੰ। ਲੈ ਵੀ ਚਾਹ ਦੇ ਹੁਣ ਲੱਗ ਗਏ ਆਪਾਂ ਡਿਊਟੀਆਂ ਪਰ। ਆਹ ਥੋੜ੍ਹੇ ਜਿਹਾ ਨਾ ਮੈਂ ਪਹਿਲੇ ਤਾਂ ਲੰਗਰਾਂ ਦੀ ਸੇਵਾ ਕਰਦਾ ਤਾ, ਉੱਠ ਕੇ ਬੈਠੇ ਕਰਕੇ ਨਾ ਮੇਰੇ ਲੱਕ ਵਿੱਚ ਬਹੁਤ ਜ਼ਿਆਦਾ ਪੇਨ ਹੋਣ ਲੱਗੀ ਪਈ ਆ। ਓ ਹੋ ਹੋ ਹੋ। ਪਰ ਆਹ ਦੋ ਰਾਤਾਂ ਦੋ ਦਿਨ ਮਹਾਰਾਜ ਨੂੰ ਦੇ ਦਈਦੇ ਆ, ਕਿਤੇ ਨਹੀਂ ਦੋ ਘੱਟ ਲਾਂਗੇ, ਪਰ ਸੇਵਾ ਤਾਂ ਕਰਨੀ ਹੀ ਕਰਨੀ ਹੈ ਭਾਈ। ਬੰਤ ਬਾਈ ਨੇ ਕਿੰਨੇ ਕੁਇੰਟਲ ਦੇਗ ਬਣਾਤੀ ਹੋਣੀ ਆ?
1 ਕੁਇੰਟਲ ਘੀ ਦੀ ਬਣੀ ਆ।
1 ਕੁਇੰਟਲ ਘੀ ਦੀ ਦੇਗ ਬਣੀ ਹੈ, 3 ਕੁਇੰਟਲ ਹੋ ਲਾ ਤੂੰ। 1 ਕੁਇੰਟਲ ਚੀਨੀ ਨਹੀਂ, ਕੁਇੰਟਲ ਚੀਨੀ ਪਈ ਬਰਾਬਰ ਹੀ ਸਿੱਧਾ ਪੈਂਦਾ।
ਵੱਧ ਹੋ ਗਈ। ਹਾਂ, ਬਰਾਬਰ ਹੀ ਪੈਂਦਾ, ਉਹਨੇ ਹੀ 1 ਕੁਇੰਟਲ ਕਣਕ ਆਪਣਾ ਆਟਾ।
ਆਟਾ ਪੈ ਜਾਂਦਾ, 3 ਕੁਇੰਟਲ ਹੋ ਗਈ ਟੋਟਲ।
3 ਗੁਣਾ ਪਾਣੀ ਪੈਂਦਾ।
ਹਾਂ, ਪਾਣੀ ਚੱਲ ਉੜ ਜਾਂਦਾ ਵਿੱਚ ਰਹਿ ਵੀ ਜਾਂਦਾ ਮਾੜਾ ਜਿਹਾ।
ਵਜਨ ਤਾਂ ਆਊਗਾ ਹੀ ਯਾਰ।
ਹਾਂ, ਵਜਨ ਤਾਂ ਹੋ ਜਾਂਦਾ। 3 ਲਾ ਲਾ 4, 5 ਕੁਇੰਟਲ ਦੇ ਟਿਕਟ ਹੋਏਗੀ ਹੋਊਗੀ। 5 ਕੁਇੰਟਲ ਦੇਗ ਬਣੀ ਹੋਣੀ ਹੋਣੀ ਜਿਹੜੀ ਅਸੀਂ ਮੱਥਾ ਟੇਕ ਕੇ ਆਏ ਆ, ਉਹ ਤੁਸੀਂ mahal vlog ਪਰ ਦੇਖ ਲਓ। ਤੇ ਹੁਣ ਆਪਾਂ ਵੀਡੀਓ ਬੰਦ ਕਰਦੇ ਹਾਂ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।